ਸਤਿ ਸ਼੍ਰੀ ਅਕਾਲ ਜੀ। ਦੇਸ਼ ਵਿਦੇਸ਼ ਦੇ ਵਿੱਚ ਵਸਦੇ ਸਾਰੇ ਪੰਜਾਬੀਆਂ ਤੇ ਸਾਰੇ ਦਰਸ਼ਕਾਂ ਨੂੰ ਲੋਹੜੀ ਦੀਆਂ ਬਹੁਤ-ਬਹੁਤ ਵਧਾਈਆਂ। ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਅੱਜ ਦੀਆਂ ਅਹਿਮ ਸੁਰਖੀਆਂ ਦੇ ਨਾਲ। ਦਸਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਾਰੀ ਕਰਨਗੇ ਯਾਦਗਾਰੀ ਸਿੱਕਾ ਤੇ ਐਸਜੀਪੀਸੀ ਦੇ ਪ੍ਰਧਾਨ ਗੋਬਿੰਦ ਸਿੰਘ ਲੌਂਗੋਵਾਲ ਵੀ ਹੋਣਗੇ ਇਸ ਸਮਾਗਮ ਦੇ ਵਿੱਚ ਸ਼ਾਮਿਲ। ਸੂਬੇ ਦੀਆਂ ਵੱਖ-ਵੱਖ ਥਾਵਾਂ ਦੇ ਵਿੱਚ ਨਵੇਂ ਬਣੇ ਪੰਚਾਂ ਤੇ ਸਰਪੰਚਾਂ ਨੂੰ ਚੁਕਾਈ ਗਈ ਸਹੁੰ, ਤਾਂ ਫਿਰੋਜ਼ਪੁਰ ਦੇ ਜੀਰਾ ਦੇ ਵਿੱਚ ਵਿਧਾਇਕ ਕੁਲਬੀਰ ਜੀਰਾ ਨੇ ਕੀਤਾ ਸਹੁੰ ਚੁੱਕ ਸਮਾਗਮ ਦਾ ਬਾਈਕਾਟ। ਸੁਖਪਾਲ ਖਹਿਰਾ ਦੀਆਂ ਵਧੀਆਂ ਮੁਸ਼ਕਲਾਂ, ਹਲਕਾ ਭੁਲੱਥ ਤੋਂ ਵਕੀਲ ਹਰਸਿਮਰਨ ਸਿੰਘ ਨੇ ਵਿਧਾਨ ਸਭਾ ਦੇ ਸਪੀਕਰ ਕੋਲ ਦਾਇਰ ਕੀਤੀ ਖਹਿਰਾ ਦੇ ਵਿਧਾਇਕ ਅਹੁਦੇ ਤੋਂ ਅਸਤੀਫਾ ਦੇਣ ਦੀ ਮੰਗ। ਸਰਬੰਸਦਾਨੀ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਤਿੰਨ ਸੌ ਬਵੰਜਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਪਟਨਾ ਸਾਹਿਬ ਦੇ ਵਿੱਚ ਸਜਾਇਆ ਗਿਆ ਵਿਸ਼ਾਲ ਨਗਰ ਕੀਰਤਨ, ਦੇਸ਼ਾਂ ਵਿਦੇਸ਼ਾਂ ਤੋਂ ਹਜ਼ਾਰਾਂ ਸ਼ਰਧਾਲੂ ਹੋਏ ਨਤਮਸਤਕ। ਹੁਣ ਖਬਰਾਂ ਵਿਸਤਾਰ ਦੇ ਨਾਲ। ਆਮ ਆਦਮੀ ਪਾਰਟੀ ਤੋਂ ਅਸਤੀਫਾ ਦੇ ਚੁੱਕੇ ਸੀਨੀਅਰ ਵਕੀਲ ਹਰਵਿੰਦਰ ਸਿੰਘ ਫੂਲਕਾ ਸ਼੍ਰੀ ਹਰਮੰਦਰ ਸਾਹਿਬ ਨਤਮਸਤਕ ਹੋਏ ਤੇ ਇਸ ਦੌਰਾਨ ਉਹਨਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਕੀਤੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਿਆਸੀਕਰਨ ਖਤਮ ਕਰਨ ਦੇ ਲਈ ਸਿੱਖ ਸੇਵਕ ਆਰਮੀ ਯਾਨੀ ਕਿ ਐਸਐਸਏ ਐਪ ਲਾਂਚ ਕੀਤੀ ਗਈ ਹੈ। ਇਸ ਮੌਕੇ ਤੇ ਉਹਨਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹਰ ਸਿਆਸੀ ਪਾਰਟੀ ਦੇ ਪ੍ਰਭਾਵ ਤੋਂ ਮੁਕਤ ਕਰਾਉਣ ਦਾ ਐਲਾਨ ਵੀ ਕੀਤਾ।
ਅਸੀਂ ਇੱਕ ਜੋ ਮੁਹਿੰਮ ਸ਼ੁਰੂ ਕੀਤੀ ਹੈ ਕਿ ਐਸਜੀਪੀਸੀ ਕਰਨ ਖਤਮ ਕਰਨਾ, ਇਹ ਪਿਛਲੇ ਕਈ ਦਹਾਕਿਆਂ ਤੋਂ ਦੇਖਿਆ ਗਿਆ, ਐਸਜੀਪੀਸੀ ਜੋ ਕੰਟਰੋਲ ਵਿੱਚ ਬੈਠੇ ਆ, ਜੋ ਇਹਨਾਂ ਦੇ ਪ੍ਰਬੰਧਕ ਆ, ਉਹ ਸਿਰਫ ਆਪਣੇ ਸਿਆਸੀ ਫਾਇਦਿਆਂ ਵਾਸਤੇ ਇਹ ਇਹਨੂੰ ਯੂਜ਼ ਕਰ ਰਹੇ ਆ, ਵਰਤ ਰਹੇ ਆ। ਇਹ ਅਸੀਂ ਇੱਕ ਧਾਰਮਿਕ ਸੰਸਥਾ ਦਾ ਹੈ ਹੀ ਹੈ, ਦੇ ਵਿੱਚ ਸਮਾਜ ਸੇਵਾ ਦਾ, ਵਿੱਦਿਆ ਦੇ ਖੇਤਰ ਤੇ ਸਿਹਤ ਦੇ ਵਿੱਚ ਕਰਦੀ ਹੈ, ਸਾਰੇ ਪੰਜਾਬ ਦੇ ਵਾਸਤੇ ਜ਼ਰੂਰੀ ਆ, ਇਕੱਲੇ ਕੌਮੀ ਨਹੀਂ। ਤੋ ਇਸ ਕਰਕੇ ਇਹਦਾ ਸਿਆਸੀਕਰਨ ਖਤਮ ਕਰਕੇ ਜਿਹੜੇ ਹੋਣ ਉਹ ਧਾਰਮਿਕ ਤੇ ਸਮਾਜਿਕ ਲੋਕ ਹੋਣ। ਜਦੋਂ ਮੈਂ ਇੱਥੇ ਦਰਬਾਰ ਸਾਹਿਬ ਖੁਲਾਇਆ ਸੀ ਆ ਦਸ ਕੁ ਦਿਨ ਪਹਿਲੇ, ਵਜੇ ਮੈਂ ਇੱਥੇ ਜਾ ਰਿਹਾ ਸੀ ਤਾਂ ਇੰਨੀ ਠੰਡ ਸੀ ਕਿ ਕੋਈ ਕਾਰਪਟ ਦੇ ਉੱਪਰ ਉੱਪਰ ਪੈਰ ਰੱਖੀਏ। ਉਹ ਉਹ ਜੱਥੇ ਕੰਮ ਕਰਦੇ ਜਿਹੜੇ ਕਾਰਪਟ ਚੁੱਕ ਕੇ ਪਾਣੀ ਦੇ ਨਾਲ ਧੋ ਸੀ। ਜਿਹੜੇ ਜੱਥੇ ਸੇਵਾ ਕਰਨ ਵਾਲੇ, ਕੀ ਉਹ ਸਿਰਫ ਉਹ ਵਾਸਤੇ ਹੀ ਆ? ਉਹ ਪ੍ਰਬੰਧ ਨਹੀਂ ਕਰ ਸਕਦੇ? ਇਹ ਲੀਡਰਾਂ ਨੇ ਉਹਨਾਂ ਨੂੰ ਬੰਦੇ, ਇਹ ਲੀਡਰ ਸਿਰਫ ਤੇ ਸਿਰਫ ਆਪਣੇ ਵਰਤਣਾ ਚਾਹੁੰਦੇ ਆ। ਉਹਨਾਂ ਜੱਥਿਆਂ ਨੂੰ ਜਿਹੜੇ ਲੰਗਰ ਵਾਲੇ ਜੱਥੇ, ਜੋੜਾ ਵਾਲੇ ਜੱਥੇ ਆ, ਜਿਹੜੇ ਜਿਨ੍ਹਾਂ ਦੇ ਮਨ ਉਹਦੇ ਸ਼ਰਧਾ ਨਾਲ ਉਹ ਸੇਵਾ ਕਰਦੇ ਆ, ਉਹਨਾਂ ਨੂੰ ਐਸਜੀਪੀਸੀ ਦਾ ਪ੍ਰਬੰਧ ਉਹਨਾਂ ਲੋਕਾਂ ਦੇ ਹੱਥਾਂ ਵਿੱਚ ਦੇਣਾ। ਲੋਕ ਸਭਾ ਦਾ ਲੜਨ ਨੂੰ ਤਾਂ ਕਹਿ ਦਿੱਤਾ ਜੀ ਬਦਲੀ ਲੜੂਗਾ, ਅਸੀਂ ਇਹਨਾਂ ਧਾਰਮਿਕ ਬੰਦਿਆਂ ਨੂੰ ਅੱਗੇ ਲੈ ਕੇ ਆਵਾਂਗੇ।
ਤੁਸੀਂ ਤੌਬਾ ਕਰ ਚੁੱਕੇ ਹੋ।
ਜਿੰਨੀ ਦੇਰ ਐਸਜੀਪੀਸੀ ਦਾ
ਪੰਜਾਬ ਦੇ ਵਿੱਚ ਚੁਣੇ ਗਏ ਨਵੇਂ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਦੇ ਮੈਂਬਰਾਂ ਤੇ ਪੰਚਾਂ ਸਰਪੰਚਾਂ ਦੇ ਸਹੁੰ ਚੁੱਕ ਸਮਾਗਮਾਂ ਦੇ ਦੂਜੇ ਦਿਨ ਸੰਗਰੂਰ ਅਤੇ ਗੁਰਦਾਸਪੁਰ ਵਿਖੇ ਸਹੁੰ ਚੁੱਕ ਸਮਾਗਮ ਕਰਵਾਏ ਗਏ ਨੇ।
ਸੰਗਰੂਰ ਵਿੱਚ ਹੋਏ ਸਹੁੰ ਚੁੱਕ ਸਮਾਗਮ ਵਿੱਚ ਕੈਬਨਿਟ ਮੰਤਰੀ ਵਿਜੇ ਇੰਦਰ ਸਿੰਗਲਾ ਅਤੇ ਸਾਬਕਾ ਮੁੱਖ ਮੰਤਰੀ ਬੀਬੀ ਰਜਿੰਦਰ ਕੌਰ ਭੱਠਲ ਵੱਲੋਂ ਨਵੇਂ ਚੁਣੇ ਗਏ ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸਮਿਤੀ ਦੇ ਮੈਂਬਰਾਂ, ਪੰਚਾਂ ਅਤੇ ਸਰਪੰਚਾਂ ਨੂੰ ਅਹੁਦੇ ਦੀ ਸਹੁੰ ਚੁਕਾਈ ਗਈ।
ਪਹਿਲਾਂ ਤਾਂ ਅਸੀਂ ਚਾਰ ਅਲਾਈਨਮੈਂਟਸ ਉੱਥੇ ਅਸੈਸ ਕੀਤੀਆਂ, but after due deliberations there was one alignment alignment which was finalized along with the officials of the Government of India, which was sent to the Government of India by the Honorable Chief Minister for approval. Now, because I- as I said ਕਿ M E A ਦੀ ਵੀ ਅਪਰੂਵਲ ਦੀ ਲੋੜ ਹੈ ਤੇ ਹੋਮ ਮਿਨਿਸਟਰੀ ਦੀ ਵੀ ਅਪਰੂਵਲ ਦੀ ਲੋੜ ਹੈ, because Pakistan being sensitive and border issues ਹੈਗੇ, ਤਾਂ B S F, Army and other agencies have to clear that proposal which has been sent by the Government of Punjab. That proposal is lying with the Government of India for approval. It is very sad to share ਕਿ ਬੀਬੀ ਹਰਸਿਮਰਤ ਜੀ ਇਹ ਕਹਿੰਦੇ ਆ ਕਿ ਪੰਜਾਬ ਨੇ ਲੇਟ ਭੇਜੀ ਤੇ ਦੋ ਦਿਨ ਚ ਮੈਂ ਵਾਪਸ ਕਰ ਦੂੰਗੀ, ਮੈਂ ਫਲਾਣਾ ਕਰ ਦੂੰਗੀ। There are so many security issues which needs to be taken care. ਤੁਸੀਂ ਅੱਜ ਗੱਲ ਰ- ਅ, ਰੱਖੀ ਹੈ ਤਾਂ ਮੈਂ ਇਹ ਕਹਿਣਾ ਚਾਹੁੰਦਾ from till the time we receive a formal communication from the Government of India regarding the approved alignment which was proposed by the Honorable Chief Minister after there was a meeting on site by thirty officials of Government of India and the state government. Till the time the approval is received, the, the question of land acquisition does not arise.
Proposal ਭੇਜਣ ਨੂੰ ਕਿੰਨੇ ਕੁ ਦਿਨ ਹੋ ਗਏ ਜੀ ਅਲਾਈਨਮੈਂਟ ਵਾਸਤੇ?
It, it, it is almost ten to fifteen days when the compensation ਬਣਨੀ ਹੈ। We are already ready with that. But provided once we receive the clearance from the M H A and from the M E A, we cannot go forward. ਇਹ ਨਾਲੇ ਪੰਦਰਾਂ ਦਿਨ ਚ ਕੁਝ ਨਹੀਂ ਹੋਣ ਵਾਲਾ। ਸੜਕ ਬਣਾਉਣੀ ਹੈ, ਲਾਂਘਾ ਬਣਾਉਣਾ ਹੈ, there are other things which need which will take on time. ਅਸੀਂ ਤਾਂ ਉਸੇ ਦਿਨ ਕਿਹਾ ਸੀ ਗਡਕਰੀ ਸਾਹਿਬ ਨੂੰ ਕਿ ਜਿਸ ਦਿਨ ਤੁਸੀਂ ਅਲਾਈਨਮੈਂਟ ਕਰੋਗੇ, we would like to construct a ਦਰਵਾਜ਼ਾ there which the state government would like to do. ਮੈਂ ਤੁਹਾਨੂੰ ਕੀ ਸ਼ੇਅਰ ਕੀਤਾ? Did I share? ਮੈਂ ਤੁਹਾਨੂੰ ਕਿਹਾ ਕਿ ਲਿਖੋ? ਮੈਂ ਤੁਹਾਨੂੰ ਕਿਹਾ ਨਹੀਂ ਲਿਖਣਾ ਹਲੇ, ਸੈਂਸਿਟਿਵ ਮੈਟਰ ਦਾ, ਇੱਕ ਵਾਰ ਅਲਾਈਨਮੈਂਟ ਦੀ ਕਲੀਅਰੈਂਸ ਹੋ ਕੇ ਆ ਜਾਂਦਾ। ਕਿਉਂ ਫੁੱਲ ਸਾਹਿਬ, am I right or wrong? ਫਿਰ so we are honest to the people ਯਾਰ। We also understand there are security concerns. ਹਰ ਰੋਜ਼ ਤਾਂ ਬਾਰਡਰ ਦੇ ਉੱਪਰ ਬੰਦੇ ਮਾਰ- ਅਹ, ਉਹ ਹੁੰਦੇ, so you have to look after that also ਨਾ। As a state government, we have to look at the what is our situation on the borders, how our jawans are being killed by the government of by, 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 by the people from Pakistan. So we have to look at every aspect. ਅਸੀਂ ਆ ਦੂਜੇ ਪਾਸੇ ਅਸੀਂ ਕੋਰੀਡੋਰ ਚਾਹੁੰਦੇ ਹਾਂ, ਬਟ not at ਦੇ ਅਸੀਂ ਚਾਹੁੰਦੇ ਹਾਂ, ਪਰ ਲੇਕਿਨ ਉਹਦੀ ਕਲੀਅਰੈਂਸਸ ਹੋਣਗੀਆਂ। Army has to do a job. ਕੱਲ੍ਹ ਨੂੰ ਕੋਈ ਗੱਲ ਹੁੰਦੀ, ਆਪਾਂ ਕਹਿੰਦੇ ਬੀਐਸਐਫ ਦੀ ਜ਼ਿੰਮੇਵਾਰੀ ਹੈ, ਆਪਾਂ ਕਹਿੰਦੇ ਆਰਮੀ ਦੀ ਜ਼ਿੰਮੇਵਾਰੀ ਸੀ। How can you do it without their consent?
ਸਾਰੀਆਂ ਪਾਰਟੀਆਂ ਦੇ ਅਸੀਂ ਕੋਈ ਇਹ ਨਹੀਂ ਕੱਲੀ ਕਾਂਗਰਸ ਦਾ ਬੁਲਾਇਆ ਹੈ। ਸਮੁੱਚੇ ਸਾਰੇ ਜਿਹੜੇ ਚੁਣੇ ਗਏ ਨੇ, ਉਹ ਸਾਰੇ ਪੰਚ ਸਰਪੰਚ ਆਏ ਨੇ। ਲੇਕਿਨ ਸੱਚੀ ਗੱਲ ਇਹ ਹੈ ਕਿ ਜਿਹੜੇ ਇੱਥੇ ਦੂਜੀਆਂ ਪਾਰਟੀਆਂ ਦੀ ਵੀ ਆ ਗਏ, ਅੰਦਰੋਂ ਉਹ ਵੀ ਕਾਂਗਰਸ ਜਿੰਦਾਬਾਦ ਹੀ ਕਹਿ ਰਹੇ ਸੀ। ਜਿੰਨੇ ਸਾਡੀ ਕਾਂਗਰਸ ਪਾਰਟੀ ਜਿਉਂਦੇ ਜਾਗਦਿਆਂ ਦੀ ਪਾਰਟੀ ਹੈ, ਦੂਜੀਆਂ ਪਾਰਟੀਆਂ ਤਾਂ ਟੌਰਚਾਂ ਲੈ ਲੱਭ ਰਹੀਆਂ, ਉਮੀਦਵਾਰ ਨਹੀਂ ਮਿਲਦਾ। ਸਾਡੀ ਪਾਰਟੀ 'ਚ ਉਹਨਾਂ ਦੀ ਮਰਜ਼ੀ ਹੈ ਜਿਹਨੂੰ ਮਰਜ਼ੀ ਚੁਣਨ। ਸਾਡਾ ਇੱਕੋ ਹੀ ਮਿਸ਼ਨ ਹੈ ਸਾਰਿਆਂ ਦਾ, ਯੂਨਾਈਟਿਡਲੀ ਅਸੀਂ ਦੇਸ਼ ਨੂੰ ਖਰਾਬ ਕਰਨ ਵਾਲੇ, ਖਤਮ ਕਰਨ ਵਾਲਿਆਂ ਤੋਂ ਦੇਸ਼ ਦਾ ਖਹਿੜਾ ਛਡਾਉਣਾ, ਕਾਂਗਰਸ ਸਰਕਾਰ ਲਿਆਉਣੀ ਹੈ। ਸਾਰੇ ਇੱਕ ਮੁੱਠਾ ਜੋ ਫੈਸਲਾ ਕਰਨ।
ਤੁਹਾਨੂੰ ਟਿਕਟ ਮਿਲਦੀ ਹੈ ਬੀਬੀ ਜੀ, ਤੁਸੀਂ ਲੜੋਗੇ ਇਲੈਕਸ਼ਨ?
ਮੈਂ- ਜੇ ਮੈਨੂੰ ਟਿਕਟ ਮਿਲੂ, ਮੈਂ ਵੀ ਲੜੂੰਗੀ।
ਜਿਹਨੂੰ ਮਿਲੂ ਉਹੀ ਲੜਨਾ ਪਊ ਉਸੇ ਨੂੰ, ਇਹਨਾਂ ਨੂੰ ਮਿਲੂ ਇਹ ਲੜਨਗੇ, ਮੈਨੂੰ ਮਿਲੂ ਮੈਂ ਲੜੂੰਗੀ, ਕੇਵਲ ਮਿਲ ਜੂ ਕੇਵਲ ਲੜ, ਜੋ ਮਰਜ਼ੀ ਲੜ ਲੇ, ਅਸੀਂ ਸਭ ਇੱਕੋ ਹੀ ਹਾਂ। ਮੈਂ ਕਿ ਮੈਂ ਮਿਸਾਲ ਦਿੱਤੀ ਹੈ, ਕੋਈ ਵੀ ਲੜ ਸਕਦਾ ਜਿਹਨੂੰ ਮਰਜ਼ੀ। ਜੇ ਹਾਈ ਕਮਾਂਡ ਚਾਹੂਗੀ ਤਾਂ ਸਿੰਗਲਾ ਸਾਹਿਬ ਕਿਉਂ ਨਹੀਂ ਲੜਨਗੇ? ਅਸੀਂ ਸਾਰੇ ਤਿੰਨ ਦੋ ਤਿੰਨ ਸੈਕਟਰ ਸਾਡੇ ਸਾਹਮਣੇ ਹੈ, ਨੌਜਵਾਨ, ਲੇਡੀਜ਼, ਵੀਕਰ ਸੈਕਸ਼ਨ, ਇਹ ਸਾਰਿਆਂ ਵੱਲ ਤੇ ਬਾਕੀ ਜਨਰਲ ਜਿਹੜਾ ਹੈਗਾ ਸਟੇਟ ਦਾ ਵਿਕਾਸ, ਇਹ ਸਾਰੀਆਂ ਚੀਜ਼ਾਂ ਅਸੀਂ ਪੂਰਾ ਟੁੱਟ ਕੇ ਪੈਣਾ ਤਾਂ ਕਿ ਸਾਡਾ ਪੰਜਾਬ ਆਪਣਾ ਖੇਤੀਬਾੜੀ 'ਚ ਕਿਵੇਂ ਮਾਹਰ ਗਿਣਿਆ ਜਾਂਦਾ, ਕਿੰਨਾ ਆਪਣਾ ਊਤ ਪੈਦਾ ਕਰਦੇ ਆ, ਕੁਰਬਾਨੀਆਂ 'ਚ ਕਿੰਨਾ ਅੱਗੇ ਗਿਣਿਆ ਜਾਂਦਾ ਹੈਗਾ। ਸੋ ਇਸ ਕਰਕੇ ਸਾਰੀਆਂ ਚੀਜ਼ਾਂ ਤੇ ਅਸੀਂ ਪੂਰਾ ਟੁੱਟ ਕੇ ਪੈਣਾ ਹੈਗਾ। ਪੰਦਰਾਂ ਲੱਖ ਦੇਊਂਗਾ ਕਹਿ ਕੇ ਪਾਤਾ ਪੂੰਜੀਪਤੀਆਂ ਜੇਬ 'ਚ, ਇਹਦੇ ਤੇ ਨਹੀਂ ਬਣੂਗੀ। ਇਹ ਕੀ ਹੈਗਾ? ਇਹਦਾ ਮਤਲਬ ਉਹਨਾਂ ਕੋਲ ਕੋਈ ਸਾਧਨ ਨਹੀਂ ਰਹਿ ਗਿਆ। ਉਹਨਾਂ ਨੇ ਸਮਝ ਲਿਆ ਕਿ ਲੋਕਾਂ 'ਚ ਉਹਨਾਂ ਦੀ ਸ਼ਾਖ ਡਿੱਗ ਗਈ ਹੈ, ਖਤਮ ਹੋ ਗਏ ਹੈ, ਤੇ ਅੱਜ ਉਹ ਟੁੱਟੀਆਂ ਫੁੱਟੀਆਂ ਗੱਲਾਂ 'ਚ ਸਾਨੂੰ ਨੁਕਤਾਚੀਨੀ ਕਰਕੇ ਇਸ ਦਾ ਸਹਾਰਾ ਲੈਣਾ ਚਾਹੁੰਦੇ ਆ, ਜਿਹਦਾ ਲੋਕਾਂ ਨੇ ਕੋਈ ਅਸਰ ਨਹੀਂ ਹੈਗਾ। ਡੈਮੋਕ੍ਰੇਸੀ ਦੇ ਵਿੱਚ ਕੋਈ ਕੁਝ ਵੀ ਕਿਸੇ ਪਾਸੇ ਐਫਰਟਸ ਕਰ ਸਕਦਾ ਹੁੰਦਾ, ਲੇਕਿਨ ਪ੍ਰੈਕਟੀਕਲੀ ਜਿਹੜੀਆਂ ਹੁੰਦੀਆਂ ਆਫੀਸ਼ੀਅਲ ਪਾਰਟੀਆਂ, ਆਫੀਸ਼ੀਅਲ ਜਿਹੜੇ ਉਹਨਾਂ ਦੇ ਹੁੰਦੇ ਨੇ, ਉਹ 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 ਹੀ ਕਰ ਸਕਦੇ ਹੁੰਦੇ ਨੇ ਲੀਡਰ ਜਿਹਨਾਂ ਦਾ ਹੱਥ 'ਚ ਕੁਝ ਪਾਵਰ ਹੁੰਦੀ। ਇਹ ਚੰਗਾ ਮੌਕਾ ਹੈ। ਮੈਂ ਕਹਿੰਦੀ ਸਾਡੀ ਅਸੀਂ ਸਾਰੇ ਸਮਝਦੇ, ਸਾਰਿਆਂ ਦੀ ਅਰਦਾਸ ਸੀ, ਮੈਂ ਨਹੀਂ ਕਹਿੰਦੀ ਇਕੱਲੀ ਕਾਂਗਰਸ ਅਰਦਾਸ ਸੀ, ਸਾਰੇ ਦੇਸ਼ ਵਿਦੇਸ਼ਾਂ 'ਚ ਵਸਦੇ ਲੋਕਾਂ ਦੀ ਅਰਦਾਸ ਸੀ ਕਿ ਸਾਡੇ ਸ਼ਾਮਲ ਹੋਵੇ, ਅਸੀਂ ਉੱਥੇ ਖੁੱਲ੍ਹੇ ਦਰਸ਼ਨ ਦੀਦਾਰ ਕਰ ਸਕੀਏ। ਅੱਜ ਇੱਕ ਮੌਕਾ ਆਇਆ ਹੈ, ਅੱਜ ਉਹ ਦਿਨ ਆਇਆ ਹੈਗਾ। ਇਹਦੇ ਤੇ ਗਵਰਨਮੈਂਟ ਆਫ ਇੰਡੀਆ ਨੂੰ ਜਿੱਦਾਂ ਇਨੀਸ਼ੀਏਟਿਵ ਜਲਦੀ ਲੈਣਾ ਚਾਹੀਦਾ, ਉਹ 'ਚ ਸਪੀਡ 'ਚ ਅਜੇ ਫਰਕ ਪਾਉਣਾ ਚਾਹੀਦਾ। ਅਸੀਂ ਸਾਰੇ ਪੂਰੀ ਤਰ੍ਹਾਂ ਨਾਲ ਤਿਆਰ ਹੈਗੇ ਹਾਂ, ਸਾਡੀ ਸਰਕਾਰ ਤਿਆਰ ਹੈ, ਸਾਡੀ ਪਾਰਟੀ ਤਿਆਰ ਹੈ, ਸਾਰੇ ਤਿਆਰ ਹੈਗੇ ਆ, ਲੇਕਿਨ ਗਵਰਨਮੈਂਟ ਆਫ ਇੰਡੀਆ ਥੋੜ੍ਹੀ ਜਿਹੀ ਸਪੀਡ ਸਲੋ ਲੈ ਕੇ ਚੱਲ ਰਹੀ ਹੈ। ਆਪ ਆਪਣੇ ਪੜਾਅ ਸਾਡੇ ਆਪਣੇ ਬਹੁਤ ਵਾਰੀ ਪਹਿਲਾਂ ਸਾਡੇ ਸੈਕਟਰੀ ਚਾਰ ਜਨਰਲ ਸੈਕਟਰੀ ਉਹ ਵੀ ਇੱਕ ਵਾਰ ਆਏ ਸੀ ਚੰਡੀਗੜ੍ਹ, ਸਾਰੇ ਪੰਜਾਬ 'ਚ ਵੀ ਆਏ ਸੀ, ਮਿਲੇ ਆ ਸਾਰਿਆਂ ਨੂੰ। ਉਹਨਾਂ ਦੇ ਆਪਣੇ ਸੋਰਸ ਵੀ ਹੁੰਦੇ ਨੇ, ਉਹ ਸਾਰੀਆਂ ਚੀਜ਼ਾਂ ਤਾਂ ਚੱਲਦੀਆਂ ਰਹਿੰਦੀਆਂ, ਕੰਟੀਨਿਊਸ ਪ੍ਰੋਸੈਸ ਹੁੰਦਾ ਹੈ। ਲੇਕਿਨ ਐਸੀ ਕੋਈ ਪ੍ਰੋਬਲਮ ਨਹੀਂ, ਸਾਡੀ ਪਾਰਟੀ ਬੜੇ ਅੱਛੇ ਤਰੀਕੇ ਨਾਲ ਤਿੰਨ ਸਟੇਟਾਂ 'ਚ ਉਹਨਾਂ ਨੇ ਆਪਣਾ ਦਿਖਾਇਆ, ਵਧੀਆ ਸਿਲੈਕਸ਼ਨ ਦਾ ਵਧੀਆ ਰਿਜ਼ਲਟ ਤੇ ਵਧੀਆ ਲੋਕਾਂ ਦਾ ਰਿਸਪਾਂਸ। ਤੇ ਹੁਣ ਇੱਥੇ ਵੀ ਕੋਈ ਲੰਬੀ ਚੌੜੀ ਗੱਲ ਨਹੀਂ, ਬੜੀ ਛੇਤੀ ਫੈਸਲਾ ਵਕਸਰ ਹੋ ਜਾਣਾ ਹੈਗਾ। ਤੇ ਇੱਥੇ ਤਾਂ ਸਾਡਾ ਮੁਕਾਬਲਾ ਤੁਸੀਂ ਐ ਸੋਚੋ ਵੀ ਕਿਹੜੀ ਪਾਰਟੀ ਹੈ, ਅਕਾਲੀ ਦਲ ਲੋਕਾਂ ਨੇ ਰਿਜੈਕਟਡ, ਆਪਦਿਆਂ ਨੇ ਤੋੜਤੀ, ਆਪ ਵਾਲੇ ਪਤਾ ਹੀ ਨਹੀਂ ਕਿੰਨੇ ਗਰੁੱਪ ਬਣ ਗਏ, ਏ ਬੀ ਸੀ ਤੋਂ ਲੈ ਕੇ ਜ਼ੈਡ ਤੱਕ ਪਹੁੰਚ ਗਏ ਆ। ਅਜੇ ਤੱਕ ਇਸ ਦੇ ਉੱਤੇ ਕੋਈ ਵਿਚਾਰ ਨਹੀਂ ਕੀਤਾ ਗਿਆ, ਜਿੱਥੋਂ ਪਾਰਟੀ ਤੌਰ ਤੇ ਜਿੰਨਾ ਕੁ ਮੈਨੂੰ ਪੋਲੀਟੀਕਲੀ ਪਤਾ ਹੈਗਾ, ਜੇ ਕੋਈ ਵਿਚਾਰ ਨਹੀਂ ਕੀਤਾ ਗਿਆ। ਇਹ ਦਾ ਫੈਸਲਾ ਤਾਂ ਪਾਰਟੀ ਪ੍ਰੈਜ਼ੀਡੈਂਟ, ਮੁੱਖ ਮੰਤਰੀ ਜੀ ਸਾਰੇ ਇਹ ਸੋਚ ਕੇ ਕਰਨਗੇ। ਲੇਕਿਨ ਅੱਜ ਕਾਂਗਰਸ ਪਾਰਟੀ ਆਪਣੇ ਮਜ਼ਬੂਤੀ ਨਾਲ ਖੜੀ ਹੈ ਤੇ ਇਹ ਅਜੇ ਤੱਕ ਮੈਂ ਨਹੀਂ ਸਮਝਦੀ ਕੋਈ ਸਾਡੇ ਸਾਹਮਣੇ ਕੋਈ ਇਸ ਤਰ੍ਹਾਂ ਦਾ ਮਸਲਾ ਆਇਆ ਹੈ।
ਇਸੇ ਤਰ੍ਹਾਂ ਹੀ ਗੁਰਦਾਸਪੁਰ ਵਿਖੇ ਵੀ ਕੈਬਨਿਟ ਮੰਤਰੀ ਸੁਖਜਿੰਦਰ ਸਿੰਘ ਸਰਕਾਰੀਆ ਅਤੇ ਗੁਰਦਾਸਪੁਰ ਤੋਂ ਲੋਕ ਸਭਾ ਮੈਂਬਰ ਅਤੇ ਪੰਜਾਬ ਕਾਂਗਰਸ ਦੇ ਪ੍ਰਧਾਨ ਸੁਨੀਲ ਜਾਖੜ ਵੱਲੋਂ ਸਹੁੰ ਚੁਕਾਉਣ ਦੀ ਰਸਮ ਨਿਭਾਈ ਗਈ।
ਇਹ ਸਾਰੇ ਨਵੇਂ ਪੰਚਾਇਤ ਦੇ ਸਰਪੰਚ ਸਾਹਿਬਾਨ, ਪੰਚ ਸਾਹਿਬਾਨ, ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਔਰ ਬਲਾਕ ਸੰਮਤੀ ਦੇ ਜਿਹੜੇ ਮੈਂਬਰ ਨਵੇਂ ਚੁਣੇ ਗਏ ਸੀਗੇ, ਉਹਨਾਂ ਨੂੰ ਸਰਕਾਰ ਵੱਲੋਂ ਜਿਹੜਾ ਜ਼ਿਲ੍ਹੇ ਵਾਈਜ਼ ਸਹੁੰ ਚੁਣ ਚੁਕਾਉਣ ਦਾ ਪ੍ਰੋਗਰਾਮ ਬਣਾਇਆ ਗਿਆ ਸੀ, ਉਸੇ ਤਹਿਤ ਮੈਂ ਅੱਜ ਇੱਥੇ ਹਾਜ਼ਰ ਹੋਇਆ ਔਰ ਉਹਨਾਂ ਨੂੰ ਆ ਕੇ ਇੱਥੇ ਜਿਹੜੀ ਸਹੁੰ ਚੁਕਾਈ ਹੈ। ਫਰਜ਼ਾਂ ਪ੍ਰਤੀ ਤੇ ਯਾਦ ਕਰਾਇਆ ਹੀ ਆ ਜੀ, ਉਹਦੇ ਉਹਨਾਂ ਦੀ ਜ਼ਿੰਮੇਵਾਰੀਆਂ ਦਾ ਅੱਜ ਅਹਿਸਾਸ ਹੋਊਗਾ ਆਪਣੇ। ਉਹਨਾਂ ਨੇ ਜਿਹੜੀ ਸਹੁੰ ਚੁੱਕੀ ਆ, ਉਸ ਤੋਂ ਬਾਅਦ ਹੁਣ ਜੋ ਜੋ ਉਹਨਾਂ ਨੂੰ ਜ਼ਿੰਮੇਵਾਰੀਆਂ ਸਮਝਣਗੇ ਉਹ ਆਪਣੀਆਂ, ਉਹ ਪੂਰੀਆਂ ਕਰਨਗੇ। ਪਿੰਡਾਂ ਦੇ ਵਿੱਚ ਜਾ ਕੇ ਡਿਵੈਲਪਮੈਂਟ ਕਰਾਉਣਗੇ ਪਿੰਡਾਂ ਦੀ ਔਰ ਲੋਕਾਂ ਦੀ ਜਿਹੜੇ ਨਿਆਂ ਜਿਹੜਾ ਲੋਕਾਂ ਨੂੰ ਉਹ ਦਿਵਾਉਣਗੇ।
ਤੇ ਐਮਪੀਜ਼ ਦੇ ਇਲੈਕਸ਼ਨ ਨਾਲ ਨਹੀਂ, ਕਿਉਂਕਿ ਮੁੱਢਲੇ ਪੱਧਰ ਤੇ ਜਦੋਂ ਤਾਈਂ ਲੋਕਤੰਤਰ ਦੀ ਜਿਹੜੀ ਮੁੱਢਲੀ ਕੜੀ ਹੈ, ਇੱਟ ਜਿਹੜੀ ਹੈ, ਉਹ ਪੰਚਾਇਤਾਂ ਤੋਂ ਲੱਗਦੀ ਹੈ ਤੇ ਹੁਣ ਪੰਚਾਇਤਾਂ ਦਾ ਚੋਣ ਹੋ ਗਿਆ। ਅੱਜ ਸਾਰੇ ਗੁਰਦਾਸਪੁਰ ਜ਼ਿਲ੍ਹੇ ਦੇ ਸਾਰੇ ਸਰਪੰਚ ਸਾਹਿਬਾਨ, ਮੈਂਬਰ ਸਾਹਿਬਾਨ, ਪੰਚਾਇਤ ਮੈਂਬਰ ਸਾਹਿਬਾਨ, ਜ਼ਿਲ੍ਹਾ ਪ੍ਰੀਸ਼ਦ ਤੇ ਸਮਤੀਆਂ ਦੇ ਮੈਂਬਰ ਸਾਹਿਬਾਨ ਨੂੰ ਅੱਜ ਸਹੁੰ ਚੁਕਾਈ ਗਈ ਹੈ। ਜਿਹੜੀ ਇੱਕ ਸੋਚ ਹੈ ਕੈਪਟਨ ਸਾਹਿਬ ਦੀ, ਉਹਦੇ ਤਹਿਤ ਪਹਿਲੀ ਦਫਾ ਪੰਜਾਬ ਦੇ ਅੰਦਰ ਮਹਿਲਾ ਸਸ਼ਕਤੀਕਰਨ ਨੂੰ ਲੈ ਕੇ, ਮਹਿਲਾਵਾਂ ਨੂੰ ਐਮਪਾਵਰ ਕਰਨ ਵਾਸਤੇ ਜਿਹੜਾ ਪੰਜਾਹ ਫੀਸਦੀ ਜਿਹੜਾ ਫੈਸਲਾ ਲਿਆ ਕੈਪਟਨ ਸਾਹਿਬ ਨੇ, ਉਹਦਾ ਨਤੀਜੇ ਸਾਹਮਣੇ ਦਿਖ ਰਹੇ। ਮਹਿਲਾਵਾਂ ਨੇ ਬੜੇ ਹੁੰਮ ਹੁਮਾ ਕੇ ਇਸ ਇਲੈਕਸ਼ਨ 'ਚ ਹਿੱਸਾ ਲਿਆ ਔਰ ਨਵੇਂ ਪ੍ਰਧਾਨ ਦੀ ਵੀ ਪ੍ਰਕਿਰਿਆ ਬੜਾ ਜਲਦੀ ਇੱਕ ਦੋ ਦਿਨਾਂ 'ਚ ਕੰਪਲੀਟ ਹੋ ਜਾਏਗੀ।
ਇੱਕ ਸਾਲ ਤੋਂ ਸਰ ਨੌਕਰੀ ਕਰ ਰਿਹਾ, ਇੱਕ ਸਾਲ ਤੱਕ ਕਾਂਗਰਸ ਨੂੰ ਪਤਾ ਹੀ ਨਹੀਂ ਕੋਈ ਬੰਦਾ ਨੌਕਰੀ ਕਰ ਰਿਹਾ।
ਦੇਖੋ, ਪਤਾ ਸਾਰਾ ਹੀ ਸੀਗਾ ਜੀ, ਉਹਦੇ ਵਿੱਚ ਜਿਹੜੇ ਪੈਨਲ ਗਏ ਸੀ ਉਹਦੇ ਵਿੱਚ ਉਹਨਾਂ ਦਾ ਕਿਤੇ ਨਾਂ ਸੀਗਾ ਤੇ ਗੁੱਟਬਾਜੀ ਖਤਮ ਕਰਨ ਨੂੰ ਲੈ ਕੇ ਜਿਹੜੇ ਜੈਨੂਇਨ ਵਰਕਰ ਸੀ ਉਹਨਾਂ ਨੂੰ ਕਰਨ ਵਾਸਤੇ ਕੀਤਾ ਗਿਆ ਸੀ। Of course there has been a lapse and oversight, ਉਹਨੂੰ ਕਰੈਕਟ ਕਰਕੇ ਕਰਤਾ।
ਸੰਗਰੂਰ ਤੋਂ ਨਵਲ ਗਰਗ ਅਤੇ ਗੁਰਦਾਸਪੁਰ ਤੋਂ ਗੁਰਪ੍ਰੀਤ ਚਾਵਲਾ ਦੀ ਰਿਪੋਰਟ।
ਉਧਰ ਫਿਰੋਜ਼ਪੁਰ ਦੇ ਹਲਕਾ ਜ਼ੀਰਾ ਤੋਂ ਵਿਧਾਇਕ ਕੁਲਬੀਰ ਸਿੰਘ ਜ਼ੀਰਾ ਨੇ ਸਰਪੰਚਾਂ ਤੇ ਸਹੁੰ ਚੁੱਕ ਸਮਾਗਮ ਦੇ ਦੌਰਾਨ ਹੰਗਾਮਾ ਕੀਤਾ ਤੇ ਆਪਣੀ ਹੀ ਪਾਰਟੀ ਤੇ ਕਈ ਗੰਭੀਰ ਇਲਜ਼ਾਮ ਲਾ ਦਿੱਤੇ ਨੇ।
ਕਾਂਗਰਸ ਪਾਰਟੀ ਅਤੇ ਸਰਕਾਰ ਦੀ ਹਾਲਤ ਹਜ਼ਾਰਾਂ ਲੋਕਾਂ ਦੀ ਹਾਜ਼ਰੀ ਵਿੱਚ ਉਸ ਵੇਲੇ ਖਰਾਬ ਹੋ ਗਈ, ਜਦੋਂ ਪੰਚਾਂ ਸਰਪੰਚਾਂ ਨੂੰ ਸਹੁੰ ਚੁਕਾਉਣ ਲਈ ਰੱਖੇ ਗਏ ਇੱਕ ਵਿਸ਼ਾਲ ਸਮਾਗਮ ਦੌਰਾਨ ਸੱਤਾਧਾਰੀ ਪਾਰਟੀ ਦੇ ਹਲਕਾ ਜ਼ੀਰਾ ਤੋਂ ਵਿਧਾਇਕ ਕੁਲਬੀਰ ਸਿੰਘ ਜ਼ੀਰਾ ਦੇ ਅੰਦਰ ਪ੍ਰਸ਼ਾਸਨ ਅਤੇ ਸਰਕਾਰ ਖਿਲਾਫ ਮਹੀਨਿਆਂ ਤੋਂ ਦੱਬਿਆ ਗੁੱਸਾ ਅਤੇ ਖਿੱਝ ਦਾ ਲਾਵਾ ਸਟੇਜ ਤੇ ਹੀ ਫੁੱਟ ਪਿਆ। ਇਸ ਦੌਰਾਨ ਜ਼ੀਰਾ ਨੇ ਪੰਜਾਬ ਦੇ ਵਿੱਤ ਮੰਤਰੀ ਮਨਪ੍ਰੀਤ ਸਿੰਘ ਬਾਦਲ ਦੀ ਮੌਜੂਦਗੀ ਵਿੱਚ ਸਟੇਜ ਤੇ ਜਾ ਕੇ ਮਾਈਕ ਫੜ ਲਿਆ ਅਤੇ ਆਪਣੀ ਸਰਕਾਰ ਦੇ ਖਿਲਾਫ ਤਾਬੜਤੋੜ ਹਮਲੇ ਕਰ ਦਿੱਤੇ। ਪਹਿਲਾ ਸਵਾਲ ਇਹ ਪੁੱਛਿਆ ਕਿ ਇਹ ਪੰਚ ਅਤੇ ਸਰਪੰਚ ਸਹੁੰ ਕਿਸ ਚੀਜ਼ ਦੀ ਖਾ ਰਹੇ ਨੇ, ਕਿਉਂਕਿ ਅੱਜ ਤੱਕ ਨਾ ਤਾਂ ਪੰਜਾਬ 'ਚੋਂ ਨਸ਼ਾ ਖਤਮ ਹੋਇਆ ਅਤੇ ਨਾ ਹੀ ਭ੍ਰਿਸ਼ਟਾਚਾਰ। ਕੁਲਬੀਰ ਸਿੰਘ ਜ਼ੀਰਾ ਨੇ ਇਲਜ਼ਾਮ ਲਗਾਇਆ ਕਿ ਪੁਲਿਸ ਵਿੱਚ ਹੀ ਅਜਿਹੀਆਂ ਕਾਲੀਆਂ ਭੇਡਾਂ ਬੈਠੀਆਂ ਹਨ ਜੋ ਕਿ ਨਸ਼ਾ ਵਿਕਾਉਣ ਲਈ ਤਸਕਰਾਂ ਤੋਂ ਮਹੀਨੇ ਲੈਂਦੀਆਂ ਹਨ।
ਪਰਚਾ ਨਹੀਂ ਹੈ, ਪਰਚਾ ਨਹੀਂ ਕੈਂਸਲ ਹੋਇਆ, ਪਰਚਾ ਤਰਨ ਤਾਰਨ ਵਾਲਿਆਂ ਨੇ ਕੀਤਾ। ਮੁਕੱਦਮਾ ਨੰਬਰ ਤੇਰਾਂ ਅਠਾਰਾਂ ਦਾ ਗਿਆਰਾਂ ਸੌ ਸੱਠ ਪੇਟੀਆਂ ਅੱਜ ਵੀ ਜੀਰੇ ਥਾਣੇ ਪਈਆਂ ਨੇ, ਪਰਚਾ ਕੈਂਸਲ।
ਸਹੁੰ ਚੁੱਕ ਸਮਾਗਮ ਦਾ ਬਾਈਕਾਟ ਕਰਨ ਬਾਰੇ ਮੀਡੀਆ ਨਾਲ ਗੱਲਬਾਤ ਕਰਦਿਆਂ ਵਿਧਾਇਕ ਕੁਲਬੀਰ ਸਿੰਘ ਜ਼ੀਰਾ ਨੇ ਕਿਹਾ ਕਿ ਉਹ ਝੂਠੀ ਸਹੁੰ ਨਹੀਂ ਚੁੱਕ ਸਕਦੇ, ਕਿਉਂਕਿ ਜ਼ੀਰਾ ਹਲਕੇ ਵਿੱਚ ਉਹਨਾਂ ਦੇ ਕਾਂਗਰਸੀ ਸਮਰਥਕਾਂ ਨਾਲ ਹੀ ਕਈ ਤਰ੍ਹਾਂ ਦੀਆਂ ਵਧੀਕੀਆਂ ਤੇ ਤਸ਼ੱਦਦ ਹੁੰਦੇ ਆਏ ਹਨ, ਇੱਥੋਂ ਤੱਕ ਕਿ ਕਤਲੇਆਮ ਤੱਕ ਵੀ ਕੀਤੇ ਗਏ ਹਨ।
ਜਿਹੜੇ ਅਫਸਰ ਪੈਸੇ ਲੈ ਲੈ ਕੇ ਪੁਲਿਸ ਅਫਸਰ ਪਰਚੇ ਕੈਂਸਲ ਕਰਦੇ ਨੇ, ਔਰ ਮੈਂ ਵਿਖਾਉਣਾ, ਆਹ ਦੇਖੋ, ਜਿਨ੍ਹਾਂ ਬੰਦਿਆਂ ਦੇ ਮੂੰਹ 'ਚ ਗੋਲੀਆਂ ਵੱਜੀਆਂ, ਜਿਨ੍ਹਾਂ ਨੇ ਮਾਰੀਆਂ ਸ਼ਰਾਬ ਦੇ ਠੇਕੇਦਾਰਾਂ ਨੇ, ਉਹਨਾਂ ਲੋਕਾਂ ਦਾ ਪਰਚਿਆਂ 'ਚੋਂ ਨਾਂ ਕੱਢਤਾ। ਤੇ ਇਸ ਕਰਕੇ ਮੈਂ ਝੂਠੀ ਸਹੁੰ ਨਹੀਂ ਖਾ ਸਕਦਾ। ਮੈਂ ਜਿਹੜੀ ਵਿਧਾਨ ਸਭਾ 'ਚ ਸਹੁੰ ਖਾਧੀ, ਮੈਂ ਜੀਰੇ ਹਲਕੇ ਵਾਲਿਆਂ ਨਾਲ ਧੋਖਾ ਨਹੀਂ ਕਰਦਾ।
ਨਹੀਂ, ਤੁਸੀਂ ਬਾਈਕਾਟ ਜਿਹੜਾ ਕੀਤਾ ਹੈਗਾ ਵਾ ਚੱਕ ਸਹੁੰ ਦਾ, ਅ, ਪੁਲਿਸ ਮੁਲਾਜ਼ਮਾਂ, ਪੁਲਿਸ ਅਧਿਕਾਰੀਆਂ ਦੇ ਖਿਲਾਫ ਕੀਤਾ।
ਮੈਂ ਪੁਲਿਸ ਅਧਿਕਾਰੀਆਂ ਦੇ ਖਿਲਾਫ ਕੀਤਾ ਹੈ, ਆਈਜੀ ਦੇ ਖਿਲਾਫ ਕੀਤਾ ਹੈ। ਜਿੰਨਾ ਚਿਰ ਇਹੋ ਜਿਹੀਆਂ ਕਾਲੀਆਂ ਭੇਡਾਂ, ਇਹੋ ਜਿਹੇ ਲੋਕ ਜੇ ਸਾਨੂੰ ਕਹਿਣਗੇ ਨਸ਼ਾ ਮੁਕਤ ਹੋਣਾ, ਕਦੀ ਵੀ ਨਸ਼ਾ ਮੁਕਤ ਪੰਜਾਬ ਨਹੀਂ ਹੋ ਸਕਦਾ।
ਸਮਾਗਮ ਦਾ ਬਾਈਕਾਟ ਕਰਕੇ ਉੱਥੋਂ ਬਾਹਰ ਚਲੇ ਗਏ ਅਤੇ ਜ਼ੀਰਾ ਨੇ ਜਿਉਂ ਹੀ ਭਾਸ਼ਣ ਖਤਮ ਕਰਕੇ ਬਾਈਕਾਟ ਦਾ ਐਲਾਨ ਕੀਤਾ ਤਾਂ ਐਲਾਨ ਸੁਣਦਿਆਂ ਹੀ ਪੰਡਾਲ ਵਿੱਚ ਕੁਲਬੀਰ ਸਿੰਘ ਜ਼ੀਰਾ ਦੇ ਸਮਰਥਕ ਅਤੇ ਹਲਕਾ ਜ਼ੀਰਾ ਨਾਲ ਸੰਬੰਧਿਤ ਪੰਜ ਸਰਪੰਚ ਵੀ ਉੱਥੋਂ ਉੱਠ ਕੇ ਬਾਹਰ ਚਲੇ ਗਏ। ਕੁੱਲ ਮਿਲਾ ਕੇ ਫਿਰੋਜ਼ਪੁਰ ਜ਼ਿਲ੍ਹਾ ਕਾਂਗਰਸ ਪਾਰਟੀ ਦੀ ਸਿਆਸਤ ਵਿੱਚ ਇਹ ਇੱਕ ਵੱਡਾ ਧਮਾਕਾ ਮੰਨਿਆ ਜਾ ਰਿਹਾ ਹੈ। ਫਿਰੋਜ਼ਪੁਰ ਤੋਂ ਪਰਮਜੀਤ ਪੰਮਾ ਦੀ ਰਿਪੋਰਟ।
ਫਿਰੋਜ਼ਪੁਰ ਦੇ ਹਲਕਾ ਜ਼ੀਰਾ ਤੋਂ ਵਿਧਾਇਕ ਕੁਲਬੀਰ ਸਿੰਘ ਜ਼ੀਰਾ ਵੱਲੋਂ ਸਹੁੰ ਚੁੱਕ ਸਮਾਗਮ ਦੇ ਦੌਰਾਨ ਆਪਣੀ ਹੀ ਪਾਰਟੀ ਤੇ ਲਾਏ ਇਲਜ਼ਾਮਾਂ ਤੇ ਮਨਪ੍ਰੀਤ ਬਾਦਲ ਨੇ ਆਪਣੀ ਪ੍ਰਤੀਕਿਰਿਆ ਦਿੱਤੀ ਹੈ।
ਜੋ ਵੀ ਉਹਨਾਂ ਨੇ ਖਦਸ਼ੇ ਹੈ, ਜਾਇਜ਼ ਹੈ, ਨਜਾਇਜ਼ ਹੈ, ਇਹ ਇਹਦੇ ਤੇ ਮੈਂ ਅੱਜ ਕਮੈਂਟ ਨਹੀਂ ਕਰ ਸਕਦਾ, ਪਰ ਇਹਦੀ ਹੂ ਬਹੂ ਜਿਹੜੀ ਜੋ ਉਹਨਾਂ ਨੇ ਕਿਹਾ, ਮੈਂ ਕੈਬਨਿਟ ਦੇ ਵਿੱਚ ਵੀ ਔਰ ਔਰ ਅਕਸਰ ਕੋਈ ਬੰਦਾ ਸਵਾ ਲੱਖ ਡੇਢ ਲੱਖ ਦਾ ਨੁਮਾਇੰਦਾ ਹੈ ਔਰ ਉਹਦੇ ਜੋ ਵੀ ਖਦਸ਼ੇ ਹੈ, ਉਹ ਉਹ ਸਾਨੂੰ ਸੁਣਨੇ ਤਾਂ ਬਹੁਤ ਜ਼ਰੂਰੀ ਹੈ।
ਮਾਈਕ ਮਾਈਕ ਥੱਲੇ ਕਰੋ। ਸਰ, ਡੀਸੀ ਦਫ਼ਤਰ ਦੇ ਬਾਹਰ ਹੀ, ਸਰ, ਡੀਸੀ ਦਫ਼ਤਰ ਦੇ ਬਾਹਰ ਉਹੀ ਸ਼ਰਾਬ ਮਾਫੀਆ ਦੇ ਉਹਨਾਂ ਦੇ ਹੀ ਠੇਕੇ ਚੱਲ ਰਹੇ ਆ ਜੀ, ਡੀਸੀ ਦਫ਼ਤਰ ਦੇ ਬਾਹਰ, ਐਸਐਸਪੀ ਦਫ਼ਤਰ ਦੇ ਬਾਹਰ
ਜੀਰੇ ਦੇ ਸਰਪੰਚ, ਜੀਰੇ ਦੇ ਸਰਪੰਚ ਪੰਚ ਜਿਹੜੇ ਨੇ,
ਸਭ ਮੈਂ ਤੁਹਾਨੂੰ ਇਸ ਇਸ ਗੱਲ ਦਾ ਵਾਅਦਾ ਵਿਸ਼ਵਾਸ ਦੇ ਕੇ ਜਾਊਂਗਾ
ਬੇਟਾ ਅੱਜ ਕਰਦੇ ਆਪਾਂ, ਛੱਡੋ,
ਜੀ।
ਕਿ ਪੰਜਾਬ ਜਿਹੜਾ ਹੈ ਔਰ ਖਾਸ ਔਰ ਪੰਜਾਬ ਔਰ ਹਿੰਦੁਸਤਾਨ ਕਿਸੇ ਕਾਨੂੰਨ ਦੇ, ਕਿਸੇ ਕਿਸੇ ਸੰਵਿਧਾਨ ਦੇ ਤਹਿਤ ਚੱਲ ਰਿਹਾ ਔਰ ਜੋ ਵੀ ਇਸ ਮੁਲਕ ਦਾ ਜੋ ਵੀ ਇਸ ਮੁਲਕ ਦਾ ਕਾਨੂੰਨ ਤੋੜ ਰਿਹਾ ਉਹ ਮੇਰੇ ਦੇਸ਼ ਦਾ ਦੁਸ਼ਮਣ ਹੈ, ਭਾਵੇਂ ਉਹ ਵੱਡਾ ਹੈ, ਛੋਟਾ ਹੈ, ਅਮੀਰ ਹੈ, ਗਰੀਬ ਹੈ।
ਛੋਟੀ ਗੱਲ ਕਰੋ। ਅੱਜ ਨਾ ਨਾ ਦਸ ਪੁੱਛੋ ਯਾਰ, ਪੰਜਾਬ ਸਰਪਲਸ ਦੀ ਤਰ੍ਹਾਂ ਚੱਲ ਰਿਹਾ, ਬੜੀ ਵੱਡੀ ਗੱਲ ਹੈ। ਠੰਡੇ ਦਿਮਾਗ ਨਾਲ ਦਸ ਪੁੱਛੋ।
ਜਿਹੜਾ ਵੀ ਇਸ ਮੁਲਕ ਦਾ ਕਾਨੂੰਨ ਤੋੜਦਾ ਉਹਨੂੰ ਅਸੀਂ ਕਾਨੂੰਨ ਦੇ ਸ਼ਿਕੰਜੇ 'ਚ ਲੈ ਕੇ ਆ।
ਜੀਰੇ ਦੇ ਸਰਪੰਚ ਤੇ ਪੰਚ ਜਿਹੜੇ ਉਹ ਚਲੇ ਗਏ ਨੇ ਸਰ, ਸਹੁੰ ਚੱਕੇ ਬਿਨਾਂ ਚਲੇ ਗਏ ਨੇ, ਉਹਨਾਂ ਦਾ ਅਗਲਾ ਕੀ ਹੋਏਗਾ ਵੀ ਉਹ ਸਰਪੰਚ
ਜੀਰੇ 'ਚ ਸ਼ਰੇਆਮ ਵਿਕਦਾ ਜੀ ਸਭ ਕੁਝ।
ਕਿੱਥੇ ਚਲੇ ਗਏ? ਕਿੱਥੇ ਚਲੇ ਗਏ ਯਾਰ?
ਪੰਚ ਜਿਹੜੇ ਨੇ? ਨਹੀਂ ਨਹੀਂ ਸਰ, ਉਹ ਐਮਐਲਏ
ਨਹੀਂ ਗਏ, ਵਾਪਸ ਆ ਗਏ ਬੇਟਾ।
ਚਲੋ ਸਾਰੇ ਚਲੋ,
ਕੋਲ।
ਕਿਉਂ ਬੇਟਾ? ਐਨਕ ਲਾ ਲਾ ਯਾਰ, ਦੂਜੀ ਕਾਲੀ ਲਾਈ ਹੈ, ਦੂਜੀ ਲਾ ਲਾ।
ਕਈ ਵਾਰੀ ਬਾਪ ਬੇਟੇ 'ਚ ਵੀ ਬੇਤਕੱਲੁਫੀ ਹੋ ਜਾਂਦੀ ਹੈ, ਕੋਈ ਐਡੀ ਗੱਲ ਨਹੀਂ ਹੈ।
ਛੱਡੋ ਯਾਰ। ਨਹੀਂ ਸਰ, ਕੋਈ ਗੱਲ ਨਹੀਂ, ਚਲੋ ਆਪਾਂ।
ਪੰਜਾਬੀ ਏਕਤਾ ਪਾਰਟੀ ਕਾਇਮ ਕਰ ਚੁੱਕੇ ਸੁਖਪਾਲ ਸਿੰਘ ਖਹਿਰਾ ਦੀਆਂ ਮੁਸ਼ਕਲਾਂ ਵਧਦੀਆਂ ਹੀ ਨਜ਼ਰ ਆ ਰਹੀਆਂ ਨੇ। ਹਲਕਾ ਭੁਲੱਥ ਤੋਂ ਵੋਟਰ ਅਤੇ ਵਕੀਲ ਹਰਸਿਮਰਤ ਸਿੰਘ ਨੇ ਖਹਿਰੇ ਦੇ ਅਸਤੀਫੇ ਦੀ ਮੰਗ ਕਰਦੇ ਹੋਏ ਪਟੀਸ਼ਨ ਵਿਧਾਨ ਸਭਾ ਦੇ ਸਪੀਕਰ ਕੋਲ ਦਾਇਰ ਕਰ ਦਿੱਤੀ ਹੈ। ਇਸ ਬਾਰੇ ਜਾਣਕਾਰੀ ਦਿੰਦਿਆਂ ਵਕੀਲ ਹਰਸਿਮਰਤ ਸਿੰਘ ਨੇ ਦੱਸਿਆ ਹੈ ਕਿ ਕੋਈ ਵੀ ਵੋਟਰ ਦਲ ਬਦਲੂ ਐਕਟ ਦੇ ਨਾਲ ਸੰਬੰਧਿਤ ਪਟੀਸ਼ਨ ਦਾਇਰ ਕਰ ਸਕਦਾ ਹੈ ਤੇ ਉਹਨਾਂ ਇਹ ਵੀ ਦੱਸਿਆ ਕਿ ਖਹਿਰਾ ਆਮ ਆਦਮੀ ਪਾਰਟੀ ਤੋਂ ਵਿਧਾਇਕ ਬਣੇ ਸਨ, ਪਰ ਹੁਣ ਜਦੋਂ ਉਹਨਾਂ ਪਾਰਟੀ ਹੀ ਛੱਡ ਦਿੱਤੀ ਹੈ ਤਾਂ ਉਹਨਾਂ ਨੂੰ ਤੁਰੰਤ ਵਿਧਾਨ ਸਭਾ ਤੋਂ ਵੀ ਅਸਤੀਫਾ ਦੇ ਦੇਣਾ ਚਾਹੀਦਾ ਹੈ। ਉਹਨਾਂ ਇਹ ਵੀ ਕਿਹਾ ਕਿ ਖਹਿਰਾ ਇਹ ਕਹਿ ਰਹੇ ਨੇ ਕਿ ਜਿਮਨੀ ਚੋਣ ਕਾਰਨ ਸੂਬੇ ਤੇ ਖਰਚਾ ਵਧੇਗਾ, ਪਰ ਉਹ ਅਸਤੀਫਾ ਪਹਿਲਾਂ ਹੀ ਦੇ ਦੇਣ ਤਾਂ ਕਿ ਭੁਲੱਥ ਵਿਧਾਨ ਸਭਾ ਹਲਕੇ ਦੀ ਚੋਣ ਲੋਕ ਸਭਾ ਚੋਣਾਂ ਦੇ ਨਾਲ ਹੀ ਹੋ ਸਕੇ।
ਪਾਰਟੀ ਤੋਂ ਲੜਿਆ, ਕੰਟੈਸਟ ਕੀਤਾ ਜਿਹੜੇ ਸਿੰਬਲ ਤੇ, ਜੋ ਆਪਣੇ ਆਪ ਆਪਣੀ ਮਰਜ਼ੀ ਨਾਲ ਵਲੰਟਰੀਲੀ ਰਿਜ਼ਾਈਨ ਕਰਦਾ ਪ੍ਰਾਇਮਰੀ ਮੈਂਬਰਸ਼ਿਪ ਤੋਂ, ਤੇ ਐਂਟੀ ਡਿਫੈਕਸ਼ਨ ਲਾਅ ਲੱਗਦਾ, ਉਹਦੀ ਮੈਂਬਰਸ਼ਿਪ ਹਾਊਸ ਦੀ ਵੀ ਰੱਦ ਹੁੰਦੀ। ਇਹ ਸਮਝ ਲਓ ਕਿ ਇਹ ਬੇਸ ਆ, ਪਾਰਟੀ ਪਾਰਟੀ ਬੇਸ ਆ, ਉਹਦੇ ਬੇਸ ਤੇ ਉਹ ਹਾਊਸ ਦਾ ਮੈਂਬਰ ਆ। ਜੇ ਪਾਰਟੀ ਦੀ ਬੇਸ ਹੀ ਹੈ ਨਹੀਂ ਤਾਂ ਹਾਊਸ ਦਾ ਮੈਂਬਰ ਵੀ ਨਹੀਂ ਰਹਿ ਸਕਦਾ। ਦੇਖੋ ਜੀ, ਇਹ ਡਿਊਟੀ ਹੈ, ਡਿਊਟੀ ਬਣਦੀ ਹੈ, ਤੁਸੀਂ ਕਰ ਸਕਦੇ, ਕੋਈ ਬੰਦਾ ਵੀ ਕਰ ਸਕਦਾ। ਮਤਲਬ ਮੇ ਬੀ ਮੈਨੂੰ ਲੱਗਦਾ ਕਿ ਜ਼ਿਆਦਾ ਲੋਕਾਂ ਨੂੰ ਇਹ ਨਹੀਂ ਪਤਾ ਇਸ ਗੱਲ ਬਾਰੇ। ਨਾਰਮਲੀ ਇਹ ਮੰਨਿਆ ਜਾਂਦਾ ਕੋਈ ਐਮਐਲਏ ਸੇਮ ਪਾਰਟੀ ਦਾ ਜਾਂ ਲੀਡਰ ਆਫ ਆਪੋਜੀਸ਼ਨ ਲਿਖ ਕੇ ਦੇਵੇ, ਪਰ ਇਦਾਂ ਦੀ ਗੱਲ ਨਹੀਂ। ਇਹ ਤੇ ਸਟੈਂਡ ਕਲੀਅਰ ਕੀਤਾ ਸੁਪਰੀਮ ਕੋਰਟ ਨੇ। ਦੇਖੋ, ਆਮ ਆਦਮੀ ਪਾਰਟੀ ਨਾਲ ਜਿਹੜੇ ਬੰਦੇ ਤੁਰੇ ਆ, ਜਿਹੜੇ ਚੱਲੇ ਆ, ਉਹਨਾਂ ਦਾ ਹੁਣ ਉੱਥੇ ਕੋਈ ਸਿਰ ਤੇ ਹੱਥ ਰੱਖਣ ਵਾਲਾ ਬੰਦਾ ਹੀ ਹੈ ਨਹੀਂ ਕੋਈ ਵੀ, ਮਤਲਬ ਉਹ ਕਿੱਥੇ ਜਾਣ? ਇਹ ਮਤਲਬ ਤੁਸੀਂ ਫੀਲ ਕਰ ਸਕਦੇ, ਕੋਈ ਬੰਦਾ ਫੀਲ ਕਰ ਸਕਦਾ ਜਦੋਂ ਕਿਸੇ ਤੁਸੀਂ ਕਿਸੇ ਚੀਜ਼ ਨਾਲ ਤੁਹਾਡੀ ਐਸੋਸੀਏਸ਼ਨ ਆ, ਤੁਸੀਂ ਜਿਹੜੇ ਬੇਸ ਤੇ ਚੱਲੇ ਆ, ਸਮ ਜਿਹੜੇ ਰਾਹ ਤੇ ਚੱਲੇ ਆ, ਉਹ ਰਾਹ ਦੀ ਜੇ ਕੋਈ ਡੈਸਟੀਨੇਸ਼ਨ ਹੀ ਨਾ ਹੋਵੇ, ਕੋਈ ਅੱਗੇ ਹੈ ਹੀ ਨਹੀਂ, ਉਹਦੀ ਅੱਗੇ ਕੀ ਕਹਿ ਸਕਦੇ ਆ, ਉਹਦਾ ਫਿਊਚਰ ਹੀ ਨਾ ਹੋਵੇ, ਤੇ ਫਿਰ ਉਹ ਕੋਈ ਤੁੱਕ ਨਹੀਂ ਬਣਦਾ। ਲੋਕ ਸਭਾ ਦੇ ਜਿਹੜੇ ਇਲੈਕਸ਼ਨ ਹੋਣੇ, ਉੱਤੇ ਜਿਹੜੀ ਆਪਣੀ ਇਲੈਕਸ਼ਨ ਕੋਡ ਆਫ ਕੰਡਕਟ ਲੱਗਣਾ ਆ, ਉਹ ਤੋਂ ਪਹਿਲਾਂ ਪਹਿਲਾਂ ਦੇਣ, ਲੋਕ ਸਭਾ ਦੇ ਨਾਲ ਹੋ ਜੇ। ਇੱਕ ਈਵੀਐਮ ਮਸ਼ੀਨ ਵੱਧ ਰੱਖਣੀ, ਉਹੀ ਸਟਾਫ, ਵੋਟ ਪਾਉਣ ਵਾਲੇ ਬੰਦੇ ਵੀ ਉਹੀ, ਉਹੀ ਸਿਕਿਉਰਿਟੀ ਵਾਲੇ, ਖਰਚਾ ਕਾਹਦਾ? ਲੋਕ ਸਭਾ ਤੇ ਹੋਣੀ ਹੋਣੀ।
ਖਬਰਾਂ ਦੇ ਇਸ ਬੁਲੇਟਿਨ ਵਿੱਚ ਇੰਨਾ ਹੀ। ਨਵੇਂ ਤੇ ਤਾਜ਼ਾ ਖਬਰਾਂ ਦੇ ਨਾਲ ਅਸੀਂ ਤੁਹਾਡੇ ਸਾਹਮਣੇ ਫਿਰ ਤੋਂ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਨਵਦੀਪ ਧਾਲੀਵਾਲ ਨੂੰ ਦਿਓ ਇਜਾਜ਼ਤ। ਧੰਨਵਾਦ।